ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 11। ਮਨਜੀਤ ਕਹਿੰਦੀ, ਬੇਬੇ ਜੀ, ਵਿਹੜੇ ਵਿੱਚ ਤਾਂ ਗਰਮੀ ਬਹੁਤ ਆ, ਤੁਸੀਂ ਅੰਦਰ ਹੀ ਬੈਠ ਜਾਓ। ਬੇਬੇ ਕੁਝ ਨਾ ਬੋਲੀ, ਵਿਹੜੇ ਵਿੱਚ ਚਲੀ ਗਈ। ਮਨਜੀਤ ਵੀ ਪਿੱਛੇ ਹੀ ਚਲੀ ਗਈ। ਬੇਬੇ ਜੀ ਗੇਟ 'ਤੇ ਖੜ੍ਹੀ ਗੱਡੀ ਕੋਲ ਪਹੁੰਚ ਗਈ। ਮਨਜੀਤ ਦੇ ਪਹੁੰਚਣ ਤੋਂ ਪਹਿਲਾਂ ਬੇਬੇ ਜੀ ਨੇ ਮੇਨ ਗੇਟ ਤੋਂ ਬਾਹਰ ਨਿਕਲ ਕੇ ਗੇਟ ਦਾ ਬਾਹਰੋਂ ਕੁੰਡਾ ਮਾਰ ਦਿੱਤਾ। ਮਨਜੀਤ ਆਵਾਜ਼ਾਂ ਮਾਰਦੀ ਰਹੀ। ਬੇਬੇ ਨੇ ਇੱਕ ਨਾ ਸੁਣੀ। ਉਹ ਭੱਜ ਕੇ ਛੱਤ 'ਤੇ ਚੜ੍ਹ ਗਈ। ਜਲਦੀ ਨਾਲ ਗਲੀ ਵਾਲੀ ਛੱਤ ਵੱਲ ਗਈ ਤਾਂ ਉਦੋਂ ਤੱਕ ਬੇਬੇ ਜੀ ਗਲੀ ਦੇ ਅਖੀਰ ਤੱਕ ਪਹੁੰਚ ਗਈ। ਮਨਜੀਤ ਨੇ ਫਿਰ ਬੇਬੇ ਜੀ ਨੂੰ ਆਵਾਜ਼ ਮਾਰੀ। ਬੇਬੇ ਜੀ ਬਿਨਾਂ ਪਿੱਛੇ ਦੇਖੇ ਸੜਕ ਵੱਲ ਚਲੀ ਗਈ। ਮਨਜੀਤ ਕਿੰਨਾ ਟਾਈਮ ਛੱਤ 'ਤੇ ਧੁੱਪ ਵਿੱਚ ਖੜ੍ਹੀ ਰਹੀ ਕਿ ਕੋਈ ਗਲੀ ਵਿੱਚ ਆਊਗਾ ਤਾਂ ਗੇਟ ਖੁੱਲ੍ਹਵਾ ਕੇ ਬੇਬੇ ਜੀ ਦੇ ਮਗਰ ਜਾਵਾਂ, ਪਰ ਕੋਈ ਨਾ ਆਇਆ। ਮਨਜੀਤ ਨੇ ਥੱਲੇ ਆ ਕੇ ਸ਼ਿੰਦਰ ਭੈਣ ਨੂੰ ਫੋਨ ਲਾ ਕੇ ਬੇਬੇ ਜੀ ਦੇ ਘਰੋਂ ਜਾਣ ਬਾਰੇ ਦੱਸ ਦਿੱਤਾ। ਸ਼ਿੰਦਰ: ਮਨਜੀਤ, ਤੂੰ ਫ਼ਿਕਰ ਨਾ ਕਰ, ਬੇਬੇ ਪਿੰਡ ਨੂੰ ਗਈ ਹੋਊ। ਮਨਜੀਤ: ਭੈਣ ਜੀ, ਮੈਨੂੰ ਡਰ ਲੱਗੀ ਜਾਂਦਾ। ਸ਼ਿੰਦਰ: ਮੈਂ ਕਿਹਾ ਡਰ ਨਾ, ਮੈਂ ਪਿੰਡ ਨੂੰ ਜਾਂਦੀ ਆਂ, ਫਿਰ ਦੱਸਦੀ ਆਂ ਤੈਨੂੰ। ਸ਼ਿੰਦਰ ਜਗਤਾਰ ਨੂੰ ਲੈ ਕੇ ਪਿੰਡ ਚਲੀ ਗਈ। ਉਦੋਂ ਤੱਕ ਬਲਵਿੰਦਰ ਵੀ ਘਰ ਪਹੁੰਚ ਗਿਆ। ਮੇਨ ਗੇਟ ਦਾ ਕੁੰਡਾ ਲੱਗਾ ਦੇਖ ਹੈਰਾਨ ਹੋ ਗਿਆ। ਉਹ ਜਲਦੀ ਨਾਲ ਅੰਦਰ ਗਿਆ। ਹਾਲ ਵਿੱਚ ਵੜਿਆ। ਮਨਜੀਤ ਨੂੰ ਪਰੇਸ਼ਾਨ ਦੇਖ ਜਲਦੀ ਨਾਲ ਉਹਨੂੰ ਪੁੱਛਣ ਲੱਗਾ।
ਮਨਜੀਤ ਨੇ ਸਭ ਕੁਝ ਦੱਸ ਦਿੱਤਾ। ਬਲਵਿੰਦਰ ਨੇ ਮਨਜੀਤ ਨੂੰ ਹੌਸਲਾ ਦਿੱਤਾ ਤੇ ਗੱਡੀ ਲੈ ਕੇ ਚਲਾ ਗਿਆ। ਸ਼ਿੰਦਰ ਨੇ ਮਨਜੀਤ ਨੂੰ ਫ਼ੋਨ ਕਰਕੇ ਬੇਬੇ ਦੇ ਪਿੰਡ ਜਾਣ ਬਾਰੇ ਦੱਸ ਦਿੱਤਾ। ਬਲਵਿੰਦਰ ਪਹਿਲਾਂ ਸ਼ਹਿਰ ਦੇ ਬੱਸ ਅੱਡੇ 'ਤੇ ਗਿਆ, ਪਰ ਪਿੰਡ ਵਾਲੀ ਬੱਸ ਚਲੀ ਗਈ ਸੀ। ਉੱਥੋਂ ਪਿੰਡ ਨੂੰ ਚਲਾ ਗਿਆ। ਘਰ ਪਹੁੰਚਿਆ ਤਾਂ ਜਿੰਦਾ ਲੱਗਾ ਹੋਇਆ ਦੇਖ ਉਹ ਚਾਚਾ ਜੀ ਕੇ ਘਰ ਗਿਆ ਤਾਂ ਬੇਬੇ ਚਾਚਾ ਜੀ ਕੇ ਘਰ ਹੀ ਸੀ। ਸ਼ਿੰਦਰ ਭੈਣ ਤੇ ਜਗਤਾਰ ਭਾਜੀ ਵੀ ਉੱਥੇ ਹੀ ਸੀ। ਬਲਵਿੰਦਰ: ਬੇਬੇ ਮੈਂ 10 ਮਿੰਟ ਬਾਜ਼ਾਰ ਗਿਆ, ਤੂੰ ਏਦਾਂ ਘਰੋਂ ਆ ਗਈ। ਬੇਬੇ: ਤੈਨੂੰ ਕਿਹਾ ਸੀ ਨਾ ਕਿ ਮੈਂ ਉੱਥੇ ਨਹੀਂ ਰਹਿਣਾ। ਬਲਵਿੰਦਰ: ਬੇਬੇ ਮੈਂ ਤੈਨੂੰ ਇਕੱਲੀ ਨੂੰ ਇੱਥੇ ਨਹੀਂ ਰਹਿਣ ਦੇਣਾ, ਉੱਠ ਚੱਲੀਏ। ਹੁਣ ਤੇਰੀ ਉਮਰ ਨੀ ਹੈਗੀ ਇਕੱਲੇ ਰਹਿਣ ਦੀ। ਬਲਵਿੰਦਰ: ਚਾਚੀ ਕਹੋ ਤੁਸੀਂ ਬੇਬੇ ਨੂੰ, ਤੁਸੀਂ ਦੱਸੋ ਮੈਂ ਕੀ ਕਰਾਂ? ਮੈਥੋਂ ਜਿੱਥੇ ਮਰਜ਼ੀ ਲਿਖਾ ਲਓ, ਮੈਨੂੰ ਕੁਝ ਨਹੀਂ ਚਾਹੀਦਾ। ਬੱਸ ਮੈਂ ਬੇਬੇ ਨੂੰ ਇਕੱਲੀ ਇੱਥੇ ਨਹੀਂ ਛੱਡ ਕੇ ਜਾਣਾ। ਚਾਚਾ ਜੀ ਜਾ ਕੇ ਸਰਪੰਚ ਨੂੰ ਲੈ ਆਇਆ। ਸਰਪੰਚ ਨੇ ਜਦੋਂ ਕਿਹਾ ਕਿ ਭਾਈ ਤੂੰ ਮੁੰਡੇ ਨਾਲ ਜਾ ਕੇ ਸ਼ਹਿਰ ਰਹਿ, ਇੱਥੇ ਇਕੱਲੀ ਤੈਨੂੰ ਔਖਾ। ਇਸ ਉਮਰੇ ਬੱਚਿਆਂ ਕੋਲ ਹੀ ਰਹਿਣਾ ਹੁੰਦਾ। ਬੇਬੇ: ਮੈਨੂੰ ਕੋਈ ਔਖਾ ਨਹੀਂ ਬਾਈ ਜੀ, ਮੈਂ ਤਾਂ ਪਿੰਡ ਹੀ ਰਹਿਣਾ। ਮੇਰਾ ਨੀ ਕੋਈ ਮੁੰਡਾ ਹੈਗਾ। ਉਹ ਆਪਣੀ ਜਿੱਦ 'ਤੇ ਅੜੀ ਹੋਈ ਸੀ। ਆਪਣੀ ਦਰਾਣੀ ਨੂੰ ਕਹਿਣ ਲੱਗੀ, ਭੈਣੇ ਲਿਆ ਚਾਬੀਆਂ ਦੇ ਮੈਂ ਘਰੇ ਜਾਵਾਂ। ਬਲਵਿੰਦਰ ਨੂੰ ਇਹ ਸੀ ਕਿ ਕਮਰਿਆਂ ਦੀਆਂ ਚਾਬੀਆਂ ਤਾਂ ਸ਼ਹਿਰ ਵਾਲੇ ਘਰ ਨੇ, ਫਿਰ ਬੇਬੇ ਨੇ ਕਮਰੇ ਕਿਵੇਂ ਖੋਲ੍ਹ ਲਏ।
ਸਰਪੰਚ ਨੇ ਬਲਵਿੰਦਰ ਦੇ ਚਾਚੇ ਦੇ ਮੁੰਡਿਆਂ ਨੂੰ ਬੇਬੇ ਦਾ ਖ਼ਿਆਲ ਰੱਖਣ ਨੂੰ ਕਿਹਾ। ਉਹ ਕਹਿਣ ਲੱਗੇ, ਤਾਇਆ, ਅਸੀਂ ਤਾਂ ਧਿਆਨ ਰੱਖਦੇ ਆਂ। ਸਾਡੇ ਵੱਲੋਂ ਤਾਂ ਰੋਟੀ ਵੀ ਇੱਧਰ ਖਾ ਲਿਆ ਕਰੇ। ਪਰ ਤਾਈ ਨੀ ਮੰਨਦੀ। ਫਿਰ ਸਾਨੂੰ ਇਹ ਵੀ ਹੁੰਦਾ ਕਿ ਬਲਵਿੰਦਰ ਵੀਰਾ ਸਾਡੇ ਬਾਰੇ ਨਾ ਗ਼ਲਤ ਸੋਚੇ ਕਿ ਸਾਨੂੰ ਕੋਈ ਲਾਲਚ ਆ। ਸਾਨੂੰ ਵੀਰੇ ਵਾਲੀ ਜ਼ਮੀਨ ਦੀ ਵਾਹੀ ਕਰਦਿਆਂ 30 ਸਾਲ ਹੋ ਗਏ। ਸਾਡੇ ਦੋਵਾਂ ਪਰਿਵਾਰਾਂ ਵਿੱਚ ਕੋਈ ਫ਼ਰਕ ਨਹੀਂ। ਵੀਰੇ ਨੇ ਕਦੇ ਕੁਝ ਨਹੀਂ ਪੁੱਛਿਆ। ਤਾਈ ਜਿਵੇਂ ਮਰਜ਼ੀ ਹਿਸਾਬ ਕਰ ਲੈਂਦੀ ਸੀ। ਸਭ ਠੀਕ ਸੀ। ਪਰ ਕੀ ਕਰੀਏ, ਤਾਈ ਕਿਸੇ ਦੀ ਨੀ ਸੁਣਦੀ। ਬਲਵਿੰਦਰ ਉੱਥੋਂ ਤੁਰਨ ਵੇਲੇ ਕਹਿਣ ਲੱਗਾ, ਭੈਣ, ਭਾਜੀ ਤੇ ਚਾਚਾ ਜੀ, ਥੋਨੂੰ ਸਾਰਿਆਂ ਨੂੰ ਦੱਸ ਦਿੰਦਾਂ, ਮੈਨੂੰ ਕੁਝ ਨਹੀਂ ਚਾਹੀਦਾ। ਬੱਸ ਤੁਸੀਂ ਬੇਬੇ ਦਾ ਖ਼ਿਆਲ ਰੱਖਿਓ। ਬਲਵਿੰਦਰ ਉਦਾਸ ਮਨ ਨਾਲ ਸ਼ਹਿਰ ਵਾਪਸ ਆ ਗਿਆ। ਸ਼ਿੰਦਰ ਹੋਣੀਂ ਬਿਨਾਂ ਕੁਝ ਕਹੇ ਆਪਣੇ ਪਿੰਡ ਨੂੰ ਵਾਪਸ ਚਲੇ ਗਏ। ਬਲਵਿੰਦਰ ਨਾਲ ਬੇਬੇ ਨਾ ਦੇਖ ਕੇ ਹਰਜਿੰਦਰ ਪੁੱਛਣ ਲੱਗਾ, ਮਾਮਾ ਜੀ, ਬੇਬੇ ਨੀ ਆਈ? ਬਲਵਿੰਦਰ: ਨਾ, ਉਹ ਨੀ ਆਈ। ਸਾਰੇ ਜਾਣੇ ਸਮਝਾ ਕੇ ਹਟ ਗਏ। ਕਿਸੇ ਦੀ ਨੀ ਸੁਣਦੀ। ਹਰਿੰਦਰ: ਘਰ ਦੀ ਚਾਬੀ ਤਾਂ ਮੇਰੇ ਕੋਲ ਆ, ਮੈਂ ਦੇਖਦਾਂ। ਬਲਵਿੰਦਰ: ਹਰਿੰਦਰ, ਰਹਿਣ ਦੇ, ਚਾਬੀ ਹੈਗੀ ਸੀ ਬੇਬੇ ਕੋਲ। ਤੇਰੇ ਸਾਮਾਨ ਵਿੱਚੋਂ ਕੱਢ ਲਈ ਹੋਊ। ਮਨਜੀਤ ਬਹੁਤ ਉਦਾਸ ਬੈਠੀ ਸੀ। ਬਲਵਿੰਦਰ: ਮਨਜੀਤ, ਆਪਾਂ ਤਾਂ ਕਿੰਨੀ ਕੋਸ਼ਿਸ਼ ਕੀਤੀ, ਇਹਦੇ 'ਚ ਤੇਰਾ ਕੋਈ ਕਸੂਰ ਨਹੀਂ।
24 ਘੰਟੇ ਤਾਂ ਰਾਖੀ ਵੀ ਨਹੀਂ ਰੱਖ ਹੁੰਦੀ। ਹਰਿੰਦਰ: ਮਾਮਾ ਜੀ, ਮੈਂ ਥੋਨੂੰ ਕਿਹਾ ਸੀ ਨਾ, ਬੇਬੇ ਚੁੱਪ ਬੈਠੀ ਆ, ਕੋਈ ਗੱਲ ਆ? ਮਨਜੀਤ: ਪਤਾ ਨੀ ਬੇਬੇ ਕਦੋਂ ਸਾਨੂੰ ਮਾਫ਼ ਕਰੂਗੀ। ਹਰਿੰਦਰ ਕਹਿੰਦਾ, ਮਾਮਾ ਜੀ, ਮੈਂ ਵੀ ਪਿੰਡ ਨੂੰ ਜਾਵਾਂ। ਬਲਵਿੰਦਰ: ਨਹੀਂ, ਹੁਣ ਕੁਵੇਲਾ ਹੋ ਗਿਆ। ਕੱਲ੍ਹ ਨੂੰ ਕਾਲਜ ਤੋਂ ਸਿੱਧਾ ਹੀ ਚਲਾ ਜਾਈਂ। ਅਗਲੇ ਦਿਨ ਹਰਿੰਦਰ ਆਪਣੇ ਪਿੰਡ ਨੂੰ ਚਲਾ ਗਿਆ। ਬਲਵਿੰਦਰ ਹੁਣ ਤੀਜੇ-ਚੌਥੇ ਦਿਨ ਪਿੰਡ ਫ਼ੋਨ ਕਰਕੇ ਚਾਚੀ ਨਾਲ ਗੱਲ ਕਰ ਲੈਂਦਾ ਤੇ ਬੇਬੇ ਦਾ ਹਾਲ-ਚਾਲ ਵੀ ਪੁੱਛ ਲੈਂਦਾ। ਸ਼ਿੰਦਰ ਵੀ 2 ਮਹੀਨੇ ਬਾਅਦ ਇੱਕ ਦਿਨ ਹਰਿੰਦਰ ਨੂੰ ਲੈ ਕੇ ਬੇਬੇ ਨੂੰ ਮਿਲਣ ਗਈ। ਹਰਿੰਦਰ ਉਸ ਦਿਨ ਬੇਬੇ ਨਾਲ ਗੁੱਸੇ ਹੋ ਕੇ ਆਇਆ। ਕਹਿੰਦਾ, ਬੇਬੇ, ਅੱਜ ਤੋਂ ਬਾਅਦ ਮੈਂ ਵੀ ਨੀ ਆਉਣਾ, ਜਦੋਂ ਤੈਂ ਨੀ ਕਿਸੇ ਦੀ ਸੁਣਨੀ। ਮੇਰੇ ਸਮਾਨ ਵਿੱਚੋਂ ਚਾਬੀ ਵੀ ਕੱਢ ਲਈ, ਪਤਾ ਵੀ ਨੀ ਲੱਗਣ ਦਿੱਤਾ। ਬੇਬੇ: ਹਰਿੰਦਰ, ਤੂੰ ਤਾਂ ਮੇਰੇ ਕੋਲ ਭੱਜਿਆ ਆਵੇਂਗਾ। ਇਹ ਗੱਲ ਬੇਬੇ ਨੇ ਹੱਥ ਹਿਲਾ ਕੇ ਆਕੜ ਜਿਹੀ ਨਾਲ ਕਹੀ। ਦੋਵੇਂ ਮਾਂ-ਪੁੱਤ ਦੁਖੀ ਹੋ ਕੇ ਘਰ ਗਏ। ਪਿੰਡ ਪਹੁੰਚ ਕੇ ਸ਼ਿੰਦਰ ਨੇ ਬਲਵਿੰਦਰ ਨੂੰ ਫ਼ੋਨ ਕਰਕੇ ਸਭ ਕੁਝ ਦੱਸ ਦਿੱਤਾ ਕਿ ਪਤਾ ਨੀ ਬੇਬੇ ਨੇ ਕੀ ਕਰਨਾ। ਬਲਵਿੰਦਰ: ਭੈਣੇ, ਕੁਝ ਮਰਜ਼ੀ ਕਰੀ ਜਾਣ। ਮੈਂ ਤਾਂ ਉਸ ਦਿਨ ਸਭ ਕੁਝ ਛੱਡ ਦਿੱਤਾ ਸੀ, ਜਿਸ ਦਿਨ ਮੈਨੂੰ ਘਰੋਂ ਕੱਢਿਆ ਸੀ। ਬੱਸ ਉਹਨਾਂ ਦੀ ਸਿਹਤ ਠੀਕ ਰਹੇ, ਨਹੀਂ ਔਖਾ ਹੋ ਜਾਣਾ। ਸ਼ਿੰਦਰ ਵੀ ਇਹੀ ਸੋਚਦੀ ਸੀ। ਬਲਵਿੰਦਰ ਦਫ਼ਤਰ ਵਿੱਚ ਹੀ ਸੀ ਜਦੋਂ ਉਹਨੂੰ ਚਾਚਾ ਜੀ ਦਾ ਫ਼ੋਨ ਆਇਆ। ਉਹਨਾਂ ਨੇ ਬਲਵਿੰਦਰ ਨੂੰ ਦੱਸਿਆ ਕਿ ਤੇਰੀ ਬੇਬੇ ਅੱਜ ਬਿਨਾਂ ਦੱਸੇ ਘਰੋਂ ਚਲੀ ਗਈ।